ਨਾਮ ਕੀ ਹੈ?
ਮੇਰਾ ਦੇਸ਼ ਵਾਸੀਆਂ ਨੂੰ ਇੱਕ ਸੰਦੇਸ਼ ਹੈ ਕਿ ਦਿਵਾਲੀ ਤਿਉਹਾਰ ਇਕੱਲੇ ਸਿੱਖ ਕੌਮ ਵਾਸਤੇ ਨਹੀਂ, ਇਹ ਜੁਆਇੰਟ ਹਿੰਦੂ, ਸਿੱਖ, ਮੁਸਲਿਮ, ਇਹ ਸਾਰੇ ਭੈਣਾਂ ਭਰਾਵਾਂ ਦਾ ਤਿਉਹਾਰ ਇੱਕ ਹੈ। ਅਸੀਂ ਕਹਿੰਦੇ ਹਾਂ ਕਿ ਵੀ ਹਰ ਇੱਕ ਬੰਦਾ ਇੱਕ ਦੂਜੇ ਦੇ ਨਾਲ ਆਪਣੀਆਂ ਵਿਸ਼ਿਜ਼ ਲੈ ਕੇ ਵਿਸ਼ਿਜ਼ ਦੇਵੇ, ਚੰਗੇ ਚਾਲ ਚੱਲਣ ਹੋਣ, ਮਹਾਰਾਜ ਦੇ ਦਰ 'ਤੇ ਜਾ ਕੇ ਇਹੋ ਅਰਦਾਸ ਕਰਨ ਵੀ ਜੋ ਸਾਡੇ ਮੁਲਕ ਦੇ ਵਿੱਚ ਪਿੱਛੇ ਜੇ ਮਾੜਾ ਟਾਈਮ ਆਇਆ ਹੈ, ਮਹਾਰਾਜ ਬਰਕਤਾਂ ਪਾਵੇ, ਸਾਨੂੰ ਮਾੜੇ ਟਾਈਮ ਦੇ ਵਿੱਚੋਂ ਜਿਸ ਤਰ੍ਹਾਂ ਕੱਢਿਆ, ਅੱਗੋਂ ਜਿਸ ਤਰ੍ਹਾਂ ਅਸੀਂ ਚੱਲਦੇ ਪਏ ਹਾਂ, ਸਾਨੂੰ ਉਮੀਦ ਹੈ ਕਿ ਸਾਰੇ ਭੈਣ ਭਰਾ ਹੀ ਮਿਲ ਕੇ ਇਸ ਮਾੜੇ ਹਾਲਾਤ ਦੇ ਵਿੱਚ ਜਾਂਦੇ ਹੋਏ ਆਪ ਅਸੀਂ ਬੜੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਨਿਕਲ ਸਕਦੇ ਹਾਂ। ਔਰ ਇਸ ਤੋਂ ਬਾਅਦ ਕੋਈ ਆਸਰਾ ਕੋਈ ਨਹੀਂ ਗੁਰੂ ਮਹਾਰਾਜ ਤੋਂ ਇਲਾਵਾ। ਮੈਂ ਕੁਲਵਿੰਦਰਜੀਤ ਸਿੰਘ ਸੁੱਖੀ, A P S shopkeeper corporation union ਦਾ ਮੈਂ ਚੇਅਰਮੈਨ ਕੁਲਵਿੰਦਰਜੀਤ ਸਿੰਘ ਸੁੱਖੀ, ਮੈਂ Vice President District Congress Committee Amritsar ਹਾਂ। ਮੇਰੀਆਂ ਇਹ ਵਿਸ਼ੇਸ ਨੇ ਮੇਰੀ ਇਹ ਅਰਦਾਸ।
ਸਰ, ਜਿਸ ਤਰ੍ਹਾਂ ਕਿ ਦਿਨ ਤਿਉਹਾਰ ਦੇ ਉੱਤੇ ਲੋਕ ਸਗੋਂ ਜ਼ਿਆਦਾ ਨਸ਼ਾ ਕਰਦੇ, ਉਹਨਾਂ ਬਾਰੇ ਕੀ ਸੁਝਾਅ ਹੈ?
ਨਸ਼ੇ ਵਾਸਤੇ ਤੇ ਅਸੀਂ ਸ਼ੁਰੂ ਤੋਂ ਹੀ ਇਹੋ ਕਹਿੰਦੇ ਆ ਰਹੇ ਹਾਂ ਕਿ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ। ਭਗਵੰਤ ਮਾਨ ਜੀ ਨੇ ਬਹੁਤ ਕੋਸ਼ਿਸ਼ ਕਰਦੇ ਪਏ ਨੇ, ਕੀਤੀ ਵੀ ਹੈ ਵੀ ਇਸ ਨਸ਼ੇ ਨੂੰ ਇਸ ਤੋਂ ਜੜ੍ਹ ਤੋਂ ਖਤਮ ਕੀਤਾ ਜਾਵੇ। ਬਾਕੀ ਦਾ ਅੱਗੇ ਨਾਲ ਕਾਫੀ ਫਰਕ ਹੈ। ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਹੈ ਵੀ ਇਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ। ਘਰਾਂ ਦੇ ਘਰ ਬਰਬਾਦ ਹੋ ਗਏ ਨੇ, ਧੀਆਂ ਵਿਚਾਰੀਆਂ ਬੱਚਿਆਂ ਤੋਂ ਆਜ਼ਾਦ ਹੋ ਗਈਆਂ ਨੇ, ਬਰਬਾਦ ਹੋ ਗਈਆਂ ਨੇ। ਇਹਦਾ ਕੋਈ ਇਹਦੇ ਨਸ਼ੇ ਨਾਲ ਸਾਡੇ ਮੁਲਕ ਦੇ ਵਿੱਚ ਨਹੀਂ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਬੁਰਾ ਹਾਲ ਹੋਇਆ। ਇੱਕ ਉਤੋਂ ਹੁਣ ਬਰਸਾਤ ਦਾ ਪਾਣੀ, ਜਿਹੜੇ ਹੜ੍ਹ ਆਏ ਨੇ, ਉਹਦੇ ਨਾਲ ਜਿਨ੍ਹਾਂ ਨਾਲ ਬੀਤੀ ਉਹਨਾਂ ਨੂੰ ਪਤਾ ਹੈ ਵੀ ਇਸ ਟਾਈਮ ਹਾਲਾਤ ਕੀ ਨੇ। ਗੌਰਮੈਂਟ ਅੱਗੇ ਸੰਦੇਸ਼ ਇਹ ਹੈ ਕਿ ਵੀ ਗੌਰਮੈਂਟ ਵੀ ਇਹਨਾਂ ਦਾ ਕੁਝ ਨਾ ਕੁਝ ਸੋਚੇ। ਇਸ ਵਾਸਤੇ ਮੇਰੀ ਇਹੋ ਅਰਦਾਸ ਪ੍ਰਾਰਥਨਾ, ਅੱਜ ਦਿਵਾਲੀ ਦਾ ਤਿਉਹਾਰ ਹੈ, ਕੱਲ੍ਹ ਬੰਦੀਛੋੜ ਦਿਵਸ ਹੈ, ਸਾਰੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾਣ, ਜਾ ਕੇ ਅਰਦਾਸ ਕਰਨ, ਇਹੋ ਹੀ ਅਰਦਾਸ ਕਰਨ ਕਿ ਮਹਾਰਾਜ ਭੈਣ ਭਰਾਵਾਂ ਵਾਂਗੂ ਰਹੀਏ, ਇੱਕ ਦੂਜੇ ਨਾਲ ਨਸ਼ੇ ਤੋਂ ਮੁਕਤ ਹੋਈਏ।
ਮੇਰੀ ਇਹੋ।
ਤਿਉਹਾਰ ਦੇ ਨਾਲ ਨਾਲ ਜਿਸ ਤਰ੍ਹਾਂ ਕਿ ਪਟਾਕੇ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ।
ਬਾਕੀ ਦਾ ਪਟਾਕੇ ਜੋ ਗੌਰਮੈਂਟ ਨੇ ਕਿਹਾ ਵੀ ਅੱਠ ਤੋਂ ਦਸ ਟਾਈਮ ਦਿੱਤਾ ਹੈ, ਉਹ ਵੀ ਪਟਾਕੇ ਇੰਨੇ ਕੁ ਚਲਾਓ ਜਿਹਦੇ ਨਾਲ ਕਿ ਬਹੁਤਾ ਪੋਲਿਊਸ਼ਨ ਨਾ ਹੋਵੇ। ਪੋਲਿਊਸ਼ਨ ਦੇ ਨਾਲ ਅੱਜ ਕੱਲ੍ਹ ਬਿਮਾਰੀਆਂ ਵੈਸੇ ਬੜੀਆਂ ਚੱਲੀਆਂ ਹੜ੍ਹਾਂ ਕਰਕੇ, ਇਹਨਾਂ ਦੇ ਨਾਲ ਪੋਲਿਊਸ਼ਨ ਨਾਲ ਸਾਨੂੰ ਹੋਰ ਵੀ ਬੱਚਿਆਂ ਨੂੰ, ਬਜ਼ੁਰਗਾਂ ਨੂੰ ਨੁਕਸਾਨ ਹੋ ਸਕਦਾ। ਮੇਰੀ ਇਹੋ ਰਿਕੁਐਸਟ ਹੈਗੀ ਹੈ, ਇਹੋ ਬੇਨਤੀ ਹੈ ਕਿ ਪਟਾਕਿਆਂ ਤੋਂ ਅੱਵਲ ਤੇ ਗੁਰੇਜ਼ ਕੀਤਾ ਜਾਵੇ। ਠੀਕ ਹੈ, ਨਹੀਂ ਕਰਨਾ ਚਾਹੀਦਾ, ਚਲਾਉਣੇ ਵੀ ਚਾਹੀਦੇ ਆ, ਲੇਕਿਨ ਜਿਹੜਾ ਟਾਈਮ ਅੱਠ ਤੋਂ ਦਸ ਹੈ ਉਹਦੇ ਵਿੱਚ ਹੀ ਇਹਨੂੰ ਖਤਮ ਕਰਨਾ ਚਾਹੀਦਾ।
Thank you.